ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਕਾਲ tv ਵੇਖ ਰਹੇ ਸਾਰੇ ਪਿਆਰਿਆਂ ਦਾ, ਦੇਸ਼ ਵਿਦੇਸ਼ ਵਿੱਚ ਜਿੱਥੇ ਕਿਤੇ ਤੁਸੀਂ ਵੱਸਦੇ ਹੋ, ਸਾਰਿਆਂ ਦਾ ਹੀ ਗੁਰਮੁਖ ਪਿਆਰੋ ਧੰਨਵਾਦ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜਿਹੜੇ ਚੈਨਲ ਤੇ ਨਵੇਂ ਹੋ, ਆਕਾਲ tv channel ਨੂੰ ਸਬਸਕ੍ਰਾਈਬ ਕਰਿਓ। ਤੇ ਆਓ ਜੀ, ਅੱਜ ਦਾ ਜੋ ਵਿਸ਼ਾ ਹੈ ਆਪਾਂ ਉਸ ਬਾਰੇ ਗੱਲਬਾਤ ਕਰਦੇ ਹਾਂ। ਅੱਜ ਦਾ ਗੁਰਮੁਖ ਪਿਆਰੋ ਜੋ ਭੱਜ ਦੌੜ ਦਾ ਜ਼ਮਾਨਾ ਹੈ, ਸਾਇੰਸ ਦਾ ਯੁੱਗ ਹੈ, ਸਾਇੰਸ ਨੇ ਬਹੁਤ ਤਰੱਕੀ ਕੀਤੀ ਹੈ, ਕੋਈ ਸ਼ੱਕ ਨਹੀਂ, ਪਰ ਉਸ ਤੋਂ ਜ਼ਿਆਦਾ ਲੋਕ ਡਿਪਰੈਸ਼ਨ ਦੇ ਸ਼ਿਕਾਰ ਹੋ ਰਹੇ ਨੇ। ਆਪਾਂ ਇਸ ਵਿਸ਼ੇ 'ਤੇ ਗੱਲਬਾਤ ਕਰਾਂਗੇ। ਇਸ ਤੋਂ ਬਚਣ ਦੇ ਲਈ ਚਾਰ ਗੁਰਮੁਖ ਪਿਆਰੇ ਪੁਆਇੰਟ ਨੇ ਜ਼ਿੰਦਗੀ ਵਿੱਚ, ਜ਼ਿੰਦਗੀ ਨੂੰ ਕਿਵੇਂ ਸੋਹਣੀ ਬਣਾਈਏ। ਜੇ ਆਪਾਂ ਸਫਲ ਵੀ ਨਹੀਂ ਹੋਏ ਤਾਂ ਆਪਣੇ ਆਪ ਵਿੱਚ ਕਿਵੇਂ ਉਹ ਤਾਂ ਉਤਸ਼ਾਹ ਦੇ ਵਿੱਚ ਰਹਿ ਸਕਦੇ ਹਾਂ। ਇਹ ਮੇਰਾ ਖੁਦ ਦਾ ਤਜਰਬਾ ਹੈ ਜੋ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ। ਤੁਸੀਂ ਕੀ ਕਰਨਾ ਹੈ, ਵੀਡੀਓ ਨੂੰ ਅੱਗੇ ਸ਼ੇਅਰ ਕਰਨਾ ਹੈ, ਚੰਗੀ ਲੱਗੀ ਲਾਈਕ ਕਰਿਓ, ਕਮੈਂਟ ਕਰਿਓ। ਬਾਕੀ ਜਿਹੜੇ ਸਬਸਕ੍ਰਾਈਬ ਨੇ, ਹੋਰਾਂ ਦੋਸਤਾਂ ਮਿੱਤਰਾਂ ਨੂੰ ਵੀ ਬੇਨਤੀ ਕਰਿਓ ਕਿ ਚੈਨਲ ਨੂੰ ਸਬਸਕ੍ਰਾਈਬ ਕਰਨ। ਪਹਿਲਾ ਪੁਆਇੰਟ ਹੈ ਜੀ ਕਿ ਅੰਦਰ ਜੇ ਜ਼ਿੰਦਗੀ ਵੀ ਸ਼ਾਂਤ ਰਹਿਣ, ਮੈਂ ਤਾਂ ਨਹੀਂ ਕਹਿੰਦਾ ਵੀ ਤੁਸੀਂ ਕਾਮਯਾਬ ਹੋਵੋਗੇ। ਸਭ ਤੋਂ ਵੱਡੀ ਅੱਜ ਮੁਸ਼ਕਲ ਹੈ ਜੋ ਖੁਦ ਬੰਦੇ ਲਈ, ਆਪਣੇ ਆਪ ਹੀ ਸ਼ਾਂਤ ਨਹੀਂ ਰਹਿ ਸਕਦਾ। ਸਭ ਤੋਂ ਵੱਡਾ ਪੁਆਇੰਟ ਹੈ ਕਿ ਤੁਸੀਂ ਕਿਸੇ ਲਈ ਬਦਲੇ ਦੀ ਭਾਵਨਾ ਕੱਢ ਦਿਓ। ਜਦੋਂ ਤੁਸੀਂ ਹਮੇਸ਼ਾ ਬਦਲੇ ਦੀ ਭਾਵਨਾ ਰੱਖੋਗੇ ਕਿ ਮੈਂ ਉਹਦਾ ਬੁਰਾ ਕਰਨਾ, ਮੈਂ ਉਹਨੂੰ ਅੱਗੇ ਲੰਘਣ ਨਹੀਂ ਦੇਣਾ, ਇੱਥੋਂ ਹੀ ਡਿਪਰੈਸ਼ਨ ਸ਼ੁਰੂ ਹੁੰਦੀ ਹੈ। ਸੋ ਆਪਾਂ ਸਾਰਿਆਂ ਦਾ ਭਲਾ ਮਨਾਉਣਾ ਹੈ, ਠੀਕ ਹੈ ਜੀ। ਦੂਜਾ ਜਿਹੜਾ ਪੁਆਇੰਟ ਹੈ ਜ਼ਿੰਦਗੀ ਵਿੱਚ ਸ਼ਾਂਤ ਰਹਿਣ ਦਾ, ਕਿ ਉਮੀਦ ਤੋਂ ਜ਼ਿਆਦਾ ਨਾ ਸੋਚੋ। ਜਿਵੇਂ ਮੈਂ ਵੀਡੀਓ ਬਣਾਉਣ ਲੱਗਿਆ, ਮੈਂ ਹੁਣ ਜੇ ਜ਼ਿਆਦਾ ਉਮੀਦ ਲਾਵਾਂ ਕਿ ਮੇਰੀ ਵੀਡੀਓ ਜ਼ਿਆਦਾ ਵਾਇਰਲ ਹੋਏਗੀ, ਜ਼ਿਆਦਾ ਲੋਕ ਦੇਖਣਗੇ, ਹੋ ਸਕਦਾ ਇੱਕ ਵੀ ਇਸ ਨੂੰ ਪਸੰਦ ਨਾ ਕਰੇ। ਸਮਝਾਉਣ ਦਾ ਐਗਜ਼ਾਮਪਲ ਹੈ ਇੱਕ, ਹੋ ਸਕਦਾ ਕੋਈ ਇੱਕ ਵੀ ਇਸ ਨੂੰ ਪਸੰਦ ਨਾ ਕਰੇ।
ਦੂਸਰਾ ਜੋ ਪੁਆਇੰਟ ਹੈ ਕਿ ਜ਼ਿਆਦਾ ਉਮੀਦ ਤੋਂ ਨਾ ਸੋਚੋ, ਜਾਂ ਫਿਰ ਜਿੰਨਾ ਸੋਚਿਆ ਉਹਨੂੰ ਕਰਨ ਦਾ ਯਤਨ ਕਰੀਏ। ਇਹ ਸਾਡੇ ਖਿਆਲ ਹੁੰਦੇ ਨੇ, ਸਾਡੇ ਆਪ ਦੇ ਮਨ ਦੇ ਵਲਵਲੇ ਹੁੰਦੇ ਨੇ। ਥੋੜ੍ਹਾ ਸੋਚੋ, ਥੋੜ੍ਹਾ ਕਰ ਲਓ, ਉਸ ਵਿੱਚ ਵੀ ਤੁਸੀਂ ਸ਼ਾਂਤ ਰਹੋਗੇ। ਤੀਸਰਾ ਜਿਹੜਾ ਪੁਆਇੰਟ ਹੈ, ਕੋਈ ਬੰਦਾ ਤੁਹਾਡੀ ਜ਼ਿੰਦਗੀ ਵਿੱਚ ਚੰਗਾ ਇਨਸਾਨ ਆਉਂਦਾ ਹੈ, ਉਹ ਤੁਹਾਨੂੰ ਗਲਤ ਰਾਹ ਤੋਂ ਜਾਣ ਲਈ ਰੋਕਦਾ, ਉਸ ਦਾ ਕਦੇ ਵੀ ਗੁੱਸਾ ਨਾ ਮਨਾਓ, ਉਸ ਦਾ ਧੰਨਵਾਦ ਕਰੋ। ਹੋ ਸਕਦਾ ਕਿ ਤੁਹਾਡੀ ਜ਼ਿੰਦਗੀ ਵਿੱਚ ਕੋਈ ਵੱਡਾ ਚਾਂਸ ਹੋਣ ਤੋਂ ਤੁਸੀਂ ਬਚ ਜਾਓ, ਕਿਉਂਕਿ ਚੰਗੇ ਬੰਦੇ ਦੀ ਚੰਗੀ ਸਲਾਹ ਹੁੰਦੀ ਹੈ। ਪਰ ਆਪਾਂ ਗੁਰਮੁਖ ਪਿਆਰੋ ਇਸ ਤਰ੍ਹਾਂ ਨਹੀਂ ਕਰਦੇ। ਆਪਾਂ ਜਿਹੜੇ ਸਾਰੇ, ਮੈਂ ਵੀ ਵਿੱਚੇ ਆ ਗਿਆ, ਆਪਾਂ ਉਸ ਦਾ ਗੁੱਸਾ ਮਨਾਉਂਦੇ ਹਾਂ ਕਿ ਤੂੰ ਕੌਣ ਹੈ ਸਾਡੀ ਜ਼ਿੰਦਗੀ ਵਿੱਚ, ਸਾਡੀ ਆਪਣੀ ਖੁਦ ਦੀ ਜ਼ਿੰਦਗੀ ਹੈ, ਸਾਨੂੰ ਰੋਕਣ ਵਾਲਾ। ਜੋ ਇਨਸਾਨ ਤੁਹਾਨੂੰ ਜ਼ਿੰਦਗੀ ਵਿੱਚ ਰੋਕੇ ਟੋਕੇ, ਚੰਗੇ ਰਸਤੇ 'ਤੇ ਤੋਰੇ, ਤੇ ਉਸ ਦਾ ਗੁਰਮੁਖ ਪਿਆਰੋ ਧੰਨਵਾਦ ਕਰੋ। ਚੌਥਾ ਜੋ ਪੁਆਇੰਟ ਹੈ ਤੇ ਜ਼ਿੰਦਗੀ ਵਿੱਚ ਹਮੇਸ਼ਾ ਨੈਗੇਟਿਵ ਬੰਦਿਆਂ ਤੋਂ ਬਚੋ। ਤੁਸੀਂ ਕੋਈ ਚੰਗਾ ਕੰਮ ਕਰਨ ਲੱਗੇ ਹੋ ਤੇ ਉਹ ਕਹਿੰਦਾ ਕਿ ਤੇਰਾ ਕੁਝ ਬਣ ਨਹੀਂ ਸਕਦਾ, ਕੋਸ਼ਿਸ਼ ਕਰੋ ਉਹਨਾਂ ਤੋਂ ਕਿਨਾਰੇ ਹੋ ਜਾਓ। ਆਪਣੇ ਉਤਸ਼ਾਹ ਨੂੰ ਹਮੇਸ਼ਾ ਕਾਇਮ ਰੱਖੋ। ਜ਼ਿੰਦਗੀ ਵਿੱਚ ਘਾਟੇ ਵਾਧੇ ਚੱਲਦੇ ਰਹਿੰਦੇ ਨੇ, ਕਦੇ ਘਾਟਾ ਹੋ ਗਿਆ, ਕਦੇ ਵਾਧਾ ਹੋ ਗਿਆ, ਚੱਲਦੇ ਰਹਿੰਦਾ। ਆਪਣੇ ਆਪ ਨੂੰ ਇਸ ਤਰ੍ਹਾਂ ਤੁਸੀਂ ਬੈਲੈਂਸ ਰੱਖ ਸਕਦੇ ਹੋ। ਤੇ ਹਮੇਸ਼ਾ ਕਿਸੇ ਦੀ ਰੀਸ ਨਾ ਕਰੋ, ਇਹ ਵੀ ਪੁਆਇੰਟ ਹੈ। ਇਹ ਗੁਰਮੁਖ ਪਿਆਰੋ ਚਾਰ ਪੁਆਇੰਟ ਸੀ ਜੋ ਮੈਂ ਤੁਹਾਡੇ ਅੱਗੇ ਰੱਖੇ। ਇਹ ਮੇਰਾ ਖੁਦ ਦਾ ਤਜਰਬਾ ਹੈ। ਮੈਂ ਇਸ ਤਰ੍ਹਾਂ ਨਹੀਂ ਕਹਿੰਦਾ ਕਿ ਸਫਲ ਹੀ ਹੋਵੋਗੇ, ਪਰ ਅੱਜ ਦੀ ਜੋ ਵੱਡੀ ਪ੍ਰੋਬਲਮ ਹੈ, ਹਰ ਇੱਕ ਬੰਦਾ ਕਹਿੰਦਾ ਮੈਂ ਸੁਖੀ ਕਿਵੇਂ ਹੋਵਾਂ। ਤੁਸੀਂ ਇਹ ਜ਼ਿੰਦਗੀ ਵਿੱਚ ਕਰਕੇ ਦੇਖਿਓ, ਤੁਹਾਡੀ ਜ਼ਿੰਦਗੀ ਬਦਲੇਗੀ। ਆਪਣੇ ਕੰਮ ਨੂੰ ਇਮਾਨਦਾਰੀ ਨਾਲ ਕਰੋ, ਸ਼ਾਂਤ ਰਹੋ। ਹੋ ਸਕਦਾ ਤੁਸੀਂ ਆਪਣੇ ਕੰਮ ਦੀ ਲਗਨ ਵਿੱਚ ਲੱਗੇ ਰਹੋ, ਕਿਤੇ ਨਾ ਕਿਤੇ ਜਾ ਕੇ ਤਾਂ ਕਾਮਯਾਬ ਹੋਵੋਗੇ। ਪਰ ਸਭ ਤੋਂ ਵੱਡੀ ਜ਼ਰੂਰੀ ਹੈ ਜੋ ਅੱਜ ਦੇ ਸਮੇਂ ਦੀ ਮੰਗ ਹੈ ਕਿ ਸ਼ਾਂਤ ਰਹੀਏ।
ਦੂਜਿਆਂ ਨੂੰ ਵੀ ਨਾਲ ਲੈ ਕੇ ਚੱਲੀਏ। ਜੋ ਤੁਹਾਡੀ ਗੱਲ ਨਹੀਂ ਮੰਨਣਾ ਚਾਹੁੰਦਾ, ਉਹਨੂੰ ਬਿਹਤਰ ਹੈ ਨਾ ਹੀ ਮਨਾਓ। ਤੇ ਇੰਨੀ ਕੁ ਅੱਜ ਦੇ ਗੁਰਮੁਖ ਪਿਆਰੋ ਇਸ ਵਿਸ਼ੇ ਤੇ ਤੁਹਾਡੇ ਨਾਲ ਗੱਲਬਾਤ ਕੀਤੀ। ਤੇ ਗੁਰਮੁਖ ਪਿਆਰੋ, ਵੀਡੀਓ ਸਮਾਪਤ ਕਰਨ ਲੱਗੇ ਹਾਂ। ਇਸ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਿਓ। ਇਹ ਜ਼ਰੂਰੀ ਨੁਕਤੇ ਨੇ, ਤੁਹਾਨੂੰ ਆਪ ਨੂੰ ਸ਼ਾਂਤ ਕਰਨਗੇ। ਚੈਨਲ ਤੇ ਨਵੇਂ ਹੋ, ਅਕਾਲ TV channel ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।